ਅੰਮ੍ਰਿਤਸਰ ਦੇ ਹਲਕਾ ਮਜੀਠਾ ਦਾ ਪਿੰਡ ਬਾਬੋਵਾਲ ਜਿੱਥੇ 7 ਸਾਲ ਦੇ ਇੱਕ ਕਮਪ੍ਰੀਤ ਸਿੰਘ ਦੀ ਮੌਤ ਦੇ ਨਾਲ ਪਿੰਡ ਦੇ ਵਿੱਚ ਹੜਕਾਂ ਪਮਚ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਬੱਚਾ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਉਸ ਦੀ ਇੱਕ ਵੱਡੀ ਭੈਣ ਵੀ ਸੀ ਤਾਂ ਪਰਿਵਾਰ ਦਾ ਦਾਅਵਾ ਹੈ ਕਿ ਬੱਚੇ ਨੂੰ ਕਿਸੇ ਨੇ ਮਾਰਿਆ ਹੈ ਤੇ ਮੌਕੇ ਤੇ ਇੱਟਾਂ ਰੋੜੇ ਵੀ ਮਿਲੇ ਨੇ ਪਿੰਡ ਦੇ ਸਰਪੰਚ ਨੇ ਪੁਸ਼ਟੀ ਕੀਤੀ ਹੈ ਕਿ ਸੂਚਨਾ ਮਿਲਨ ਤੇ ਉਹ ਮੌਕੇ ਤੇ ਪਹੁੰਚੇ ਨੇ ਤੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਗਿਆ ਦਰਸਤ ਸੱਤ ਸਾਲ ਦੇ ਕਮਪਰੀ ਸਿੰਘ ਦੀ ਰਹੱਸਮਈ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਛੋਟੇ ਬੱਚੇ ਦੀ ਮੌਤ ਦੀ ਖਬਰ ਜਿਵੇਂ ਪਿੰਡ ਚ ਫੈਲੀ ਹੈ ਤਾਂ ਸੋਗ ਦੀ ਲਹਿਰ ਦੌੜ ਗਈ ਹੈ ਤੇ ਪਰਿਵਾਰਦਾਰ ਉਰੋ-ਰੋ ਕੇ ਬੁਰਾ ਹਾਲ ਹੈ ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੀਰ ਸਿੰਘ ਦਾ ਹੈ ਕਿ ਉਹਨਾਂ ਨੂੰ ਫੋਨ ਰਾਹੀਂ ਜਾਣਕਾਰੀ ਮਿਲੀ ਕਿ ਬੱਚਾ ਡਿੱਗ ਗਿਆ ਪਿਆ ਜਦ ਮੌਕੇ ਤੇ ਜਾ ਕੇ ਵੇਖਿਆ ਤਾਂ ਨੇੜੇ ਇੱਟਾਂ ਰੋੜੇ ਵੀ ਪਏ ਸਨ ਮੁੰਡਾ ਕਾਫੀ ਜ਼ਖਮੀ ਹਾਲਤ ਦੇ ਵਿੱਚ ਸੀ ਤਾਂ ਦੇਖਦਿਆਂ ਸਾਰੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਪਹਿਲੇ ਸ਼ੱਕ ਦੇ ਵਿੱਚ ਪਤਾ ਲੱਗਿਆ ਕਿ ਕਿਸੇ ਨੇ ਬੱਚੇ ਨੂੰ ਜ਼ਖਮੀ ਕੀਤਾ ਹੈ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਬੱਚਾ ਘਰ ਤੋਂ ਕੁਝ ਦੂਰ ਇੱਕ ਕੋਠੇ ਦੀ ਛੱਤ 'ਤੇ ਮ੍ਰਿਤ ਹਾਲਤ ਦੇ ਵਿੱਚ ਮਿਲਿਆ ਉਹਨਾਂ ਨੇ ਕਿ ਹੈ ਕਿ ਬੱਚੇ ਨੂੰ ਮਾਰਿਆ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਇਸ ਮਾਮਲੇ ਦੇ ਵਿੱਚ ਪੁਲਿਸ ਸਟੀ ਮੌਕੇ ਤੇ ਪਹੁੰਚੀ ਹੈ ਤੇ ਪਰਿਵਾਰ ਦੇ ਬਿਆਨ ਦਰਜ ਕੀਤੇ ਗਏ ਇਨਵੈਸਟੀਗੇਸ਼ਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੌਦੇ ਅਸਲ ਕਾਰਨ ਪੋਸਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗਣਗੇ ਤੇ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹਾਰਿਕ ਐਂਗਲ ਤੋਂ ਜਾਂਚ ਹੋ ਰਹੀ ਹੈ ਪਰ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਜਿੱਥੇ ਦਹਿਸ਼ਤ ਮਚੀ ਹੋਈ ਹੈ ਹਲਕਾ ਮਜੀਠਾ ਜ਼ਿਲ੍ਹਾ ਬਸਰ ਜੀ ਕੀ ਦੁਖਦਾਈ ਘਟਨਾ ਵਾਪਰੀ ਕੀ ਕਹਿਣਾ ਸਰਬੋਜ ਦੁੱਖ ਘਟਨਾ ਵਾਪਰੀ ਰਹੀ ਹੈ ਇਹ ਨਾ ਸਵਾਗਤ 5:00 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਪੀ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਪਿਤਾ ਦਾ ਨਾਮ ਹੈ ਜੀ ਤਨਵੀਰ ਸਿੰਘ ਜੀ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਗਿਆ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਖੂਨ ਨਾਲ ਲਿਬੜੇ ਤੇ ਅਸੀਂ ਉਹਦਾ ਆਈਡੀਆ ਲਾ ਲਿਆ ਵੀ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਤੇ ਵੇਖਣੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਕਿੰਨੇ ਭੈਣ ਭਰਾ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਦੇਖ ਭਰਾਵਾ ਹਾਂਜੀ ਜੇ ਮੁਸਲਮਾਨ ਫੇਰੀ ਗ੍ਰਿਫਤਾਰ ਨਹੀਂ ਕਰਦੇ ਫੇਰ ਕੀ ਕਰਨਗੇ ਫੇਰ ਦੇਖੋ ਜੋ ਵੀ ਸਾਡਾ ਹੋਊਗਾ ਆਪਾਂ ਕਰਾਂਗੇ ਜੀ ਚਲੋ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨਾਂ ਦਾ ਪਤਾ ਲੱਗੇ ਤੇ ਉਹਨਾਂ ਤੇ ਜੋ ਬੰਦੀ ਹੈ ਕਾਰਵਾਈ ਕੀਤੀ ਜਾਵੇ ਹਾਂਜੀ ਭਾਜੀ ਕੀ ਨਾਂ ਹੈ ਆਪਣਾ ਸਰਮਨ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਬਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਿਨੇ ਵੜ ਦਿੱਤਾ ਕੋਈ ਪਤਾ ਨਹੀਂਗਾ ਲੱਗਾ ਵੀ ਲਈ ਜੀ ਕੋਈ 7-8 ਘੰਟੇ ਸਾਬ ਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੇਰੀ ਦੁਕਾਨ ਕੋ ਚੇੜੀ ਬੀਜਣ ਦੇ ਕਣਕ ਵੀ ਰਾ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਇਆ ਹਾਂ ਘਰ ਵੀ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਜੇ ਖਲੋਤਾ ਤੇ ਉਹ ਟਰੈਕਟਰ ਦੇ ਬੂਏ ਗਾੜੀ ਉਪਰ ਆ ਕੀ ਗੱਲ ਹੋ ਗਈ ਟਰੈਕਟਰ ਵੀ ਰਿਹਾ ਇੱਥੇ ਖਲੋਤੇ ਡੋਵੇਂ ਉੱਤੋਂ ਜੋ ਵੇਖਿਆ ਤੇ ਮੇਰੀ ਨੌਂ ਦੀ ਡਾਡਾ ਨਿਕਲ ਗਿਆ ਮੈਂ ਭੱਜ ਕੇ ਨਾ ਠਹਿਮ ਆ ਕਿ ਪੈਣ ਕੀ ਗੱਲ ਹੋਈ ਉਹਨੇ ਕੜੇ ਹੁੰਡਾ ਮਰ ਗਿਆ ਮੁੰਡਾ ਮਰ ਗਿਆ ਮਰੇ ਟ੍ਰਾਈਟ ਆ ਕੋਠੀ ਗਣੇ ਕਰ ਰਿਹਾ ਲਾ ਕੇ ਐਂ ਕਨਕ ਪੀਜਣ ਜਾਂ ਸਵੇਰ ਦੀ ਬਸੀ ਬਚਾ ਜੀ ਪੋਤਰਾ ਲੱਗਦਾ ਕੀ ਕੀ ਮਾਮਲਾ ਕੀ ਜੀ ਸਾਹ ਖਲੀ ਜੀ ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਜੇ ਉਧਰ ਸੜਕ ਦੇ ਖੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਰਤਾ ਰੱਖੀ ਹੋਏਗੇ ਮਾਰਿਆ ਲੱਗਦਾ ਕਿ ਕੀ ਮੰਗ ਕਾਦੀ ਮੰਗ ਕਾਦੀ ਆ ਜੀ ਸਾਨੂੰ ਤੇ ਇਹ ਵੰਜ਼ਾਇਦ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇਹ ਇੱਕ ਭੈਣਿਆ ਤੇ ਇੱਕ ਭਰਾ ਵੱਡੀ ਬੇਟੀ ਆ ਤੇ ਕਿੰਨੀ ਉਮਰ ਕਿੰਨੀ ਹੋਈ ਸੀ ਉਮਰ ਸੇ 5 6 7 ਸਾਲ ਸੀ 7 ਸਾਲ ਦਾ 7 ਸਾਲ ਦੀ ਉਮਰ ਹੈ ਜੀ ਹਾਂ ਜੀ ਮਤਲਬ 3 ਤੀਸਰੇ ਮਹੀਨੇ ਨੂੰ ਅਟਵਾ ਹਾਂਜੀ ਪੁਲਿਸ ਆਈ ਕੀ ਕਾਰਵਾਈ ਕੀਤੀ ਪੁਲਿਸ ਆਈ ਆ ਸਭ ਨੇ ਮੌਕਾ ਵੇਖਿਆ ਉੱਥੇ ਜੀ ਜਾ ਕੇ ਇੱਟਾਂ ਪਈਆਂ ਹੀ ਉੱਥੇ ਜਿਹਨਾਂ ਮਰ ਗਏ ਇਹ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਹੈ ਹੁਣ ਤੇ ਸ਼ਹਿਰ ਪੋਸਟਮਾਰਟਲ ਤੇ ਲੈ ਗਈ ਠੀਕ ਹੈ ਕੀ ਮਾਮਲਾ ਸਰ ਜੀ ਬਤੋ ਕੀ ਆਜੀ ਆ ਕੁਝ ਸਮਾਂ ਪਹਿਲਾਂ ਸਾਨੂੰ ਤਲਾਹ ਮਿਲੀ ਸੀ ਇੱਕ ਏ ਕਮਪਰੀਸ ਸਿੰਘ ਸਾਨੂੰ ਤਰਨਪੀਤ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਦੇਮਾ ਉਦਿਸ ਬੰਦ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ ਇਥੇ ਜੋ ਤਲਾ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਹੈ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਨੂੰਨੀ ਕਾਰਵਾਈ ਹੋਏਗੀ ਉਹ ਹੀ ਚਾਹੀਦਾ